ਕਿ ਸਰਕਾਰ ਦੇ ਮਾਲ ਮਹਿਕਮੇ ਦਾ ਹੁਕਮ ਹੈ ਕਿ ਜਦੋਂ ਬਾਰਿਸ਼ਾਂ ਆਉਣ, 3 ਮਹੀਨੇ ਪਹਿਲਾਂ ਡੀਸੀਆਂ ਨੂੰ, ਤਹਿਸੀਲਦਾਰਾਂ ਨੂੰ, ਮੈਜਿਸਟ੍ਰੇਟਸ ਨੂੰ ਸਾਰੇ ਨਾਲੇ, ਜਿੰਨੀਆਂ ਵੀ ਡਰੇਨਾਂ, ਜਿੰਨੀਆਂ ਵੀ ਨਹਿਰਾਂ, ਜਿੰਨੇ ਵੀ ਦਰਿਆ ਹੈ, ਉਹਨਾਂ ਦਾ ਦੌਰਾ ਕਰਨ ਔਰ ਉੱਥੇ ਪੱਕਾ ਕਰਨ। ਸੈਂਟਰ ਨੂੰ ਮੈਂ ਕਿਹਾ ਕਿ ਇਹ ਘੱਗਰ ਹਮੇਸ਼ਾ ਹੜ੍ਹ ਲੈ ਕੇ ਆਉਂਦਾ ਹੈ ਤੇ ਤੁਸੀਂ ਇਸ ਦੇ ਹੇਠਲੇ ਪਾਸੇ ਦੀ ਖੁਦਾਈ ਕਰਾਓ, ਜਿਹਦੇ ਨਾਲ ਪਾਣੀ ਦੇ ਨਾਲ ਮਿੱਟੀ ਤੇ ਰੇਤ ਆ ਜਾਂਦੀ ਹੈ ਤੇ ਇਹਦਾ ਜਿਹੜਾ ਬੈੱਡ ਹੈ ਉਹ ਛੋਟੇ ਤੋਂ ਛੋਟਾ ਹੋਈ ਜਾਂਦਾ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਮੇਰੀ ਪੂਰੀ ਨਿਗਾਹ ਹੈਗੀ ਹੈ ਆਪਣੇ ਹਲਕੇ ਦੇ ਉੱਤੇ ਤੇ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤੇ ਜਿਹੜੇ ਇਹ ਲਾਲੇ ਬਾਣੀਏ ਹੈ ਉਹਨਾਂ ਨੂੰ ਵੀ ਅਮਨ ਪਸੰਦ ਤਰੀਕੇ ਦੇ ਨਾਲ ਰੱਖਿਆ ਹੈ। ਉਹਨਾਂ ਨੂੰ ਗਊਸ਼ਾਲਾ ਦੇ ਲਈ ਫੰਡ ਦੇ ਤੇ ਹੈ, ਮੁਸਲਮਾਨਾਂ ਦੇ ਕਬਰਸਤਾਨਾਂ ਦੀ ਚਾਰ ਦੀਵਾਰੀ ਕਰਵਾਤੀ ਹੈ, ਜਿਹੜੇ ਆਪਣੇ ਰੰਗਰੇਟੇ ਸਿੰਘ ਹੈ ਉਹਨਾਂ ਦੀਆਂ ਧਰਮਸ਼ਾਲਾ ਵੀ ਠੀਕ ਕਰਵਾਤੀਆਂ, ਸਾਰੇ ਪਿੰਡਾਂ ਦੇ ਵਿੱਚ ਗ੍ਰਾਂਟ ਭੇਜ ਦਿੱਤੀ ਹੈ। ਬਰਨਾਲੇ ਦੇ ਵਿੱਚ 56 ਕਰੋੜ ਰੁਪਏ ਦਾ ਵਧੀਆ ਲੇਟੈਸਟ ਹਸਪੀਟਲ ਬਣ ਰਿਹਾ ਹੈ, ਜਿਹਦੇ ਵਿੱਚ ਜਿਹੜੀ ਬਿਮਾਰੀ ਦਾ ਇਲਾਜ ਨਾ ਹੋਏ ਉਹ ਸਾਡੇ ਬਰਨਾਲੇ ਹੋਊਗਾ। ਤੇ ਬਰਨਾਲੇ, ਸੰਗਰੂਰ ਤੇ ਮਲੇਰਕੋਟਲੇ ਦੇ ਵਿੱਚ 350 ਕਰੋੜ ਰੁਪਈਆ ਖਰਚ ਕਰਕੇ ਸਾਰੀਆਂ ਤਾਰਾਂ ਨਵੀਆਂ ਲੱਗਣਗੀਆਂ, ਕਿਸੇ ਦੇ ਘਰ ਦੇ ਉੱਤੋਂ ਨਹੀਂ ਜਾਣਗੀਆਂ, ਕੋਈ ਫਲਕਚੁਏਸ਼ਨ ਕਰੰਟ ਦੇ ਵਿੱਚ ਨਹੀਂ ਹੋਊਗੀ, ਨਾ ਕੋਈ ਮੋਟਰ ਸੜੂਗੀ, ਨਾ ਘਰ ਦੀ ਕੋਈ ਇਹ ਮਸ਼ੀਨ ਸੜੂਗੀ। ਸੋ ਮੇਰਾ ਮਤਲਬ ਹੈ ਕਿ ਇੱਥੇ ਅਮਨ ਪੂਰਾ ਰੱਖਿਆ ਹੈ, ਜਿਹਦੇ ਨਾਲ ਇੱਥੇ ਵਪਾਰ ਪੂਰੀ ਤਰ੍ਹਾਂ ਚੱਲੀ ਜਾਵੇ ਤੇ ਖੇਤੀਬਾੜੀ ਦਾ ਵੀ ਖਿਆਲ ਰੱਖਿਆ ਹੈ ਕਿ ਕਿਸਾਨਾਂ ਨੂੰ ਤਕਲੀਫ ਨਾ ਹੋਵੇ। ਪਰ ਬੀਜੇਪੀ ਆਰਐਸਐਸ ਨੇ ਜਿਹੜੇ ਜ਼ੁਲਮ ਕਿਸਾਨਾਂ ਦੇ ਉੱਤੇ ਕੀਤੇ ਹੈ, ਖੇਤ ਮਜ਼ਦੂਰਾਂ ਦੇ ਉੱਤੇ ਕੀਤੇ ਹੈ, ਸ਼ੰਭੂ ਵੀ ਤੇ ਇੱਥੇ ਖਨੌਰੀ ਵੀ, ਉਹਦਾ ਅਸਰ ਬਹੁਤ ਪੈ ਰਿਹਾ ਹੈ। ਜਿਹੜੀਆਂ ਹੁਣ ਵੋਟਾਂ ਯੂਪੀ ਦੇ ਵਿੱਚ ਪਈਆਂ, ਉੱਥੇ ਸਾਰੀਆਂ ਸੀਟਾਂ ਦੇ ਉੱਤੇ ਬੀਜੇਪੀ ਹਾਰ ਰਹੀ ਹੈ ਤੇ ਐਤਕੀ ਜਿਹੜੇ ਰਿਜ਼ਲਟ ਹੋਣਗੇ ਉਹ ਅਚਰਜ ਦੇ ਹੋਣਗੇ ਤੇ ਆਪਾਂ ਨੂੰ ਨਵੀਂ ਸਰਕਾਰ ਦੇ ਲਈ ਤਿਆਰ ਰਹਿਣਾ ਚਾਹੀਦਾ। ਇਹਦੇ ਤੋਂ ਪਤਾ ਲੱਗਦਾ ਹੈ ਕਿ ਮੋਦੀ ਸਾਹਿਬ ਹੁਣ ਰੋਜ਼ ਗਾਲਾਂ ਕਾਂਗਰਸ ਨੂੰ ਕੱਢਦੇ ਹੈ, ਜਿਹਦਾ ਮਤਲਬ ਹੈ ਕਿ ਉਹ ਪਿੱਛੇ ਰਹਿ ਰਹੇ ਹੈ ਤੇ ਹੁਣ ਕਿਸੇ ਨਾ ਕਿਸੇ ਤਰ੍ਹਾਂ ਗਾਲੀ ਗਲੋਚ ਹੋ ਕੇ ਅੱਗੇ ਲੰਘਣਾ ਚਾਹੁੰਦੇ ਹੈ। ਜੇ ਇਲੈਕਸ਼ਨ ਕਮਿਸ਼ਨ ਨੇ ਚੰਗੀ ਤਰ੍ਹਾਂ ਅਮਨ ਪਸੰਦ ਤਰੀਕੇ ਦੇ ਨਾਲ ਇਲੈਕਸ਼ਨਾਂ ਕਰਾਤੀਆਂ ਤਾਂ ਫਿਰ ਸ਼ਾਇਦ ਮੌਜੂਦਾ ਸਰਕਾਰ ਖਤਮ ਹੋ ਜੇ ਤੇ ਜਿਹੜੇ ਜਿਹੜੇ ਜ਼ੁਲਮ ਹੋ ਰਹੇ ਆ, ਉਹ ਬੰਦ ਕੀਤੇ ਜਾਣੇ ਚਾਹੀਦੇ ਆ। ਧਰਮ ਦੇ ਆਧਾਰ ਦੇ ਉੱਤੇ ਜਿਹੜਾ ਰਾਮ ਮੰਦਿਰ ਬਣ ਰਿਹਾ ਹੈ, ਉਹਦੇ ਆਧਾਰ ਤੇ ਬੀਜੇਪੀ ਨੂੰ ਇਲੈਕਸ਼ਨ ਨਹੀਂ ਲੜਨੇ ਚਾਹੀਦੇ। ਜਿਹੜੇ ਕੰਮ ਕੀਤੇ ਆ ਮੋਦੀ ਸਾਹਿਬ ਨੇ, 10 ਸਾਲ ਪਹਿਲਾਂ ਕਿਹਾ ਸੀ ਅਸੀਂ ਘਰ ਘਰ ਦੇ ਵਿੱਚ ਰੋਜੀ ਦੇਵਾਂਗੇ, ਉਹ ਕੋਈ ਨਹੀਂ ਕੀਤੀ। ਫਿਰ ਆਮ ਪਾਰਟੀ ਨੇ ਕਿਹਾ ਸੀ ਹਰੇਕ ਬੀਬੀ ਦੇ ਘਰ ਦੇ ਵਿੱਚ ਚੜ੍ਹਦੇ ਮਹੀਨੇ 1000 ਰੁਪਈਆ ਪਹੁੰਚ ਜਾਇਆ ਕਰੂਗਾ, ਉਹ ਨਹੀਂ ਆਇਆ। ਦੋਨੋਂ ਪਾਰਟੀਆਂ ਨੇ ਬਹੁਤ ਝੂਠੇ ਵਾਅਦੇ ਕੀਤੇ ਹੈ ਤੇ ਇਹੋ ਜਿਹੇ ਵਾਅਦਿਆਂ ਤੋਂ ਲੋਕਾਂ ਨੂੰ ਪਤਾ ਲੱਗ ਗਿਆ ਗਰੀਬੀ ਅਜੇ ਵੀ ਅੰਤ ਦੀ ਹੈਗੀ ਹੈ ਤੇ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਨੇ ਕੰਮ ਕੀਤਾ ਕਿ ਬੇਰੁਜ਼ਗਾਰੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਤਕਰੀਰਾਂ ਕਰਕੇ ਧਿਆਨ ਲਿਆਈਏ ਸਰਕਾਰਾਂ ਦੇ ਕਿ ਇਹ ਵੀ ਚੀਜ਼ ਹੈਗੀ ਹੈ। ਸੋ ਜਿਹੜੇ ਖੇਤ ਮਜ਼ਦੂਰ ਹੈ, ਜਿਹੜੇ ਆਪਣੇ ਜ਼ਿਮੀਂਦਾਰ ਹੈ, ਇਹਨਾਂ ਦਾ ਵੀ ਪੂਰਾ ਖਿਆਲ ਰੱਖਿਆ। ਜੋ ਕੁਛ ਇਹਨਾਂ ਦੇ ਨਾਲ ਗੋਲੀ ਚੱਲੀ ਹੈ, ਬੀਜੇਪੀ ਨੇ ਸ਼ੰਭੂ ਤੇ ਖਨੌਰੀ ਚਲਾਈ ਹੈ, ਤੇ ਇਹਨਾਂ ਦੀਆਂ ਖਾਸ ਮੰਗਾਂ ਇਹੀ ਸੀਗੀਆਂ ਕਿ ਸਾਡੀ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕਰੋ ਔਰ ਜਿਹੜੇ ਕਰਜ਼ੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਆ ਉਹ ਖਤਮ ਕਰੋ ਤੇ ਜਿਹੜਾ MSP ਹੈ ਉਹ ਕਾਨੂੰਨ ਦੇ ਗੇੜ ਦੇ ਵਿੱਚ ਲੈ ਕੇ ਆਓ, ਜਿਹੜਾ ਸਰਕਾਰ ਨੇ ਨਹੀਂ ਮੰਨਿਆ ਹੈ। ਤੇ ਹੁਣ ਸਾਰੇ ਇੰਡੀਆ ਦੇ ਵਿੱਚ ਇਹ ਫੈਲ ਗਈ ਹੈ ਤੇ ਕਿਸਾਨਾਂ ਨੂੰ ਹੋਰ ਤਕੜੇ ਹੋ ਕੇ ਇਸ ਪਾਰਟੀ ਨੂੰ ਫੇਲ ਕਰਨਾ ਚਾਹੀਦਾ ਹੈਗਾ।
ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੀ ਗੱਲ ਕੀਤੀ, 2014 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੋਦੀ ਸਰਕਾਰ ਨੇ ਜਿਹੜਾ ਭਾਜਪਾ ਨੇ ਵਾਅਦਾ ਕੀਤਾ ਸੀ ਵੀ ਅਸੀਂ ਸੱਤਾ 'ਚ ਆ ਕੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ। MSP ਦੀ ਗੱਲ ਕੀਤੀ, ਜਿੱਥੇ ਕੇਂਦਰ ਨੇ ਕਿਹਾ ਉੱਥੇ ਆਮ ਆਦਮੀ ਪਾਰਟੀ ਦੀ ਵੀ ਜਿਹੜੀ ਇੱਕ ਮੰਤਰੀ ਅਨਮੋਲ ਗਗਨ, ਉਹਨਾਂ ਨੇ ਵੀ ਕਿਹਾ ਸੀ, ਕਹਿੰਦੇ 5 ਮਿੰਟਾਂ 'ਚ MSP ਦੇਵਾਂਗੇ ਅਸੀਂ, ਸਾਨੂੰ ਸੱਤਾ ਦੇ ਵਿੱਚ ਲਿਆਓ ਪੰਜਾਬ 'ਚ।
ਫਿਰ ਜਿਹੜੇ ਝੂਠ ਬੋਲਦੇ ਹੈ ਤੇ ਜਿਹੜੇ ਲੋਕ ਉਹ ਝੂਠ ਦੇ ਉੱਤੇ ਵਿਸ਼ਵਾਸ ਕਰਦੇ ਹੈ, ਉਹੀ ਜ਼ਿੰਮੇਵਾਰ ਹੁੰਦੇ ਹੈ ਜਿਹੜੀਆਂ ਇਹੋ ਜਿਹੀਆਂ ਨਿਕੰਮੀਆਂ ਸਰਕਾਰਾਂ ਨੂੰ ਤਾਜ ਦੇ ਉੱਤੇ ਬਿਠਾਉਂਦੇ ਹੈਗੇ ਆ। ਇਹ ਸਰਕਾਰਾਂ ਦਾ ਕਸੂਰ ਨਹੀਂ, ਜਿਹੜੇ ਇਹਨਾਂ ਦੇ ਝੂਠੇ ਵਾਅਦੇ ਮੰਨ ਕੇ ਇਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਭੇਜਦੇ ਆ, ਉਹ ਲੋਕ ਜ਼ਿੰਮੇਵਾਰ ਹੈ ਜੋ ਉਹਨਾਂ ਦੇ ਨਾਲ ਹੁਣ ਅੱਜ ਹੋ ਰਿਹਾ।
ਦੇਸ਼ ਦਾ ਅੱਜ ਦੇਸ਼ ਦੇ ਵਿੱਚ 2 ਕਰੋੜ ਲੋਕਾਂ ਨੂੰ ਹਰ ਸਾਲ ਨੌਕਰੀ ਦੇਣ ਦੀ ਥਾਂ ਜਾਂ ਹੋਰ ਵਾਅਦੇ ਪੂਰੇ ਕਰਨ ਦੀ ਥਾਂ ਮੰਗਲ ਸੂਤਰ ਨੂੰ ਖਤਰਾ ਦੱਸ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ, ਕੀ ਕਹਿਣਾ ਜਾ ਰਿਹਾ? ਅੱਜ ਕਹਿੰਦੇ ਮੰਗਲ ਸੂਤਰ ਨੂੰ ਖਤਰਾ ਹੈ।
ਜਿਹੜਾ ਧਾਰਮਿਕ ਚੀਜ਼ ਹੈ, ਜਿਹੜਾ ਇੰਡੀਆ ਹੈ, ਇਹ ਧਰਮ ਨਿਰਪੱਖ ਮੁਲਕ ਹੈ ਤੇ ਮੋਦੀ ਸਾਹਿਬ ਧਰਮ ਦੀ ਸਿਆਸਤ ਖੇਡ ਰਹੇ ਹੈ ਤੇ ਅਜੇ ਤੱਕ ਸਾਡਾ ਇਲੈਕਸ਼ਨ ਕਮਿਸ਼ਨ ਇਹਦਾ ਨੋਟਿਸ ਨਹੀਂ ਲੈ ਰਿਹਾ, ਪਰ ਮੇਰਾ ਨੋਟਿਸ ਬਹੁਤ ਲੈਂਦੇ ਆ। ਜਿੱਥੇ ਮੈਂ ਜਾਂਦਾ ਉੱਥੇ ਦੋ ਮੋਟਰਾਂ ਹੁੰਦੀਆਂ, ਸ਼ਾਇਦ ਉਹਨਾਂ ਦਾ ਬੰਦਾ ਇੱਥੇ ਵੀ ਬੈਠਾ ਹੋਵੇ। ਤੇ ਮੋਦੀ ਸਾਹਿਬ ਦੇ ਜਿਹੜੇ ਝੂਠੇ ਵਾਅਦੇ ਹੈ ਤੇ ਆਮ ਪਾਰਟੀ ਦੇ ਝੂਠੇ ਵਾਅਦੇ ਹੈ, ਇਹਨਾਂ ਦੀ ਗੱਲ ਆਪਾਂ ਨੂੰ ਕਰਨੀ ਚਾਹੀਦੀ ਹੈ ਕਿ ਕਦੇ ਵੀ ਝੂਠੇ ਵਾਅਦੇ ਮੰਨਣੇ ਨਹੀਂ ਚਾਹੀਦੇ ਤੇ ਸ਼ਰਾਬ ਤੇ ਡਰੱਗਸ ਕੋਈ ਵੀ ਪਾਰਟੀ ਨਾ ਵੰਡੇ, ਕਿਉਂ ਕਰਕੇ ਇਹਨਾਂ ਵੰਡਣ ਦੇ ਨਾਲ ਲੋਕ ਗਲਤ ਫੈਸਲਾ ਕਰ ਲੈਂਦੇ ਹੈ, ਤਾਂ ਫਿਰ ਜਿਹੜੀ ਆਪਣਾ ਮੁਲਕ ਹੈ ਉਸ ਨੂੰ ਫਿਰ ਥੱਲੇ ਡੇਗਦੇ ਆ।
ਇੱਕ ਘੱਗਰ ਮੁੱਖ ਸਮੱਸਿਆ ਹੈ ਇਸ ਇਲਾਕੇ ਦੀ ਜਿੱਥੇ ਆਪਾਂ ਬੈਠੇ ਹਾਂ ਜੀ। ਸਰਕਾਰਾਂ ਜਦੋਂ ਵੀ ਕਿਤੇ ਚੋਣਾਂ ਹੁੰਦੀਆਂ ਨੇ, ਵਿਧਾਨ ਸਭਾ ਹੋਣ, ਲੋਕ ਸਭਾ, ਚੁਣਾਵੀ ਏਜੰਡਾ ਬਣਦਾ, ਵੋਟਾਂ ਬਟੋਰਦੇ ਹੈਗੇ ਸਾਰੀਆਂ ਪਾਰਟੀਆਂ, ਅਕਾਲੀ ਭਾਜਪਾ ਦੀ ਸਰਕਾਰ।